photography ਨੇ ਮੈਨੂੰ ਇਹ ਸਿਖਾਤਾ ਸੀ ਵੀ ਕਿਸੇ ਚੀਜ਼ 'ਚੋਂ ਚੰਗਾ ਕਿੱਦਾਂ ਦੇਖਣਾ। ਉਹ ਚੰਗਾ ਦੇਖਦੇ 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 ਮੈਨੂੰ ਕੁਦਰਤ 'ਚ ਬਹੁਤ ਸੋਹਣਾ ਕੀ ਹੈ ਉਹ ਦੇਖਣਾ ਆ ਗਿਆ। ਜਦੋਂ ਅਸੀਂ ਉਹ ਸਿੱਖਦੇ ਸੀਗੇ ਵੀ ਜੰਗਲ ਕਿੱਦਾਂ ਲਾਣੇ ਆ, ਸਾਨੂੰ ਬਹੁਤ ਸਾਰੇ ਬੰਦੇ ਇੱਦਾਂ ਦੇ ਮਿਲੇ ਜਿਹੜੀ ਆਪਣੀ ਕਿਰਤ ਵਾਤਾਵਰਨ ਦੇ ਵਿੱਚ ਕਮਾ ਕੇ ਦੇਖਦੇ ਸੀ। ਕਰਦੇ ਕਰਦੇ ਇੱਕ ਅਸੀਂ ਗੈਲਰੀ ਸੋਚੀ ਕਿ ਇੱਕ ਗੈਲਰੀ ਬਣਾਈਏ, ਜਿੱਦਾਂ ਲੋਕੀ ਆਰਚੀਜ਼ 'ਤੇ ਜਾ ਕੇ ਗਿਫਟ ਲੈਂਦੇ ਨੇ। ਮੇਰਾ ਮਨ ਸੀ ਵੀ ਇੱਦਾਂ ਹੀ ਗੈਲਰੀ ਵਰਗਾ ਐਕਸਪੀਰੀਅੰਸ ਹੋਵੇ, ਲੋਕੀ ਗਿਫਟ ਖਰੀਦਣ, ਆਪਣੇ ਲਵਡ ਵਨਸ ਨੂੰ ਗਿਫਟ ਦੇਣ ਬੂਟੇ। ਮੈਨੂੰ ਇੱਦਾਂ ਲੱਗਦਾ ਕਿ ਜਿਸ ਲੈਵਲ 'ਤੇ, ਜਿਸ ਸਪੀਡ 'ਤੇ ਮੈਂ ਕੰਮ ਕਰਦਾ, ਮੇਰੇ ਤੋਂ ਦੇਖ ਕੇ ਬਹੁਤ ਸਾਰੇ ਨੌਜਵਾਨ ਪ੍ਰੇਰਿਤ ਹੋਣਗੇ ਅਤੇ ਉਹ ਵੀ ਇਸ ਫਿਰ ਪਾਸੇ ਨੂੰ ਵਧਣਗੇ। ਬੜੀਆਂ ਸਾਰੀਆਂ ਚੀਜ਼ਾਂ ਨੇ ਵੀ ਜਿੱਥੇ ਲੋਕੀ ਅੱਜ ਕੱਲ੍ਹ ਫਸਦੇ ਆ ਕੇ, ਉਹਨਾਂ ਨੂੰ ਡਿਪਰੈਸ਼ਨ ਵਰਗੀਆਂ ਚੀਜ਼ਾਂ ਜਾਂ ਇੱਦਾਂ ਦੀਆਂ ਜਿਹੜੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਐਵੇਂ ਉਲਝਦੇ ਪਏ ਆ, ਉਹ ਇਹ ਬੂਟੇ ਜਾਂ ਫੁੱਲ ਨਿੱਕੀਆਂ ਨਿੱਕੀਆਂ ਚੀਜ਼ਾਂ ਨੇ। ਮਤਲਬ 25 ਰੁਪਏ ਦਾ ਫੁੱਲ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਵੀ ਤੁਹਾਡਾ ਮਨ ਡਾਈਵਰਟ ਕਰ ਦਿੰਦਾ ਵੀ 20-25 ਰੁਪਏ ਦੀ ਕੋਈ ਇਨਵੈਸਟਮੈਂਟ ਹੈ, ਪਰ ਉਹ ਤੁਹਾਨੂੰ ਲੱਖਾਂ ਦੀਆਂ ਦਵਾਈਆਂ ਤੋਂ ਬਚਾ ਦਿੰਦੀ ਹੈ।